ਖਡੂਰ ਸਾਹਿਬ ਨੂੰ ਪੰਥਕ ਸੀਟ ਕਿਹਾ ਜਾਂਦਾ ਹੈ। ਇਹ ਉਹ ਪੰਥਕ ਸੀਟ ਹੈ ਜਿੱਥੋਂ ਹਮੇਸ਼ਾ ਹੀ ਪੰਥਕ ਮੁੱਦਿਆਂ ਦੀ ਗੱਲ ਚੱਲਦੀ ਹੈ। ਮਾਝਾ, ਮਾਲਵਾ, ਦੁਆਬਾ ਤਿੰਨਾਂ ਦੇ ਵਿੱਚ ਵੰਡਿਆ ਹੋਇਆ ਇਹ ਹਲਕਾ ਕਿਸ ਪਾਸੇ ਨੂੰ ਜਾਵੇਗਾ, ਇਹ ਸਿਆਸਤ ਬੜੀ ਭਖੀ ਹੋਈ ਹੈ।
2019 ਦੇ ਵਿੱਚ ਬੀਬੀ ਜਗੀਰ ਕੌਰ ਲੜਦੇ ਨੇ ਅਕਾਲੀ ਦਲ ਵੱਲੋਂ, ਬੀਬੀ ਖਾਲੜਾ ਜੀ ਲੜਦੇ ਨੇ ਜਿਹਨਾਂ ਦੀ ਸਪੋਰਟ ਸੁਖਪਾਲ ਸਿੰਘ ਖਹਿਰਾ ਨੇ ਕੀਤੀ ਸੀ।
ਜੀ ਜੀ।
ਦੋਨਾਂ ਦੀ ਵੋਟ ਬੈਂਕ ਜਿਹੜੀ ਆਪਾਂ ਜਮ੍ਹਾਂ ਕਰ ਲਈ ਜਾਵੇ ਤਾਂ ਕਿਤੇ ਨਾ ਕਿਤੇ ਡਿੰਪਾ ਦੇ ਨਾਲੋਂ ਕਿਤੇ ਵੱਧ ਸੀਗੀ ਵੋਟਾਂ।
ਕਿਤੇ ਵੱਧ ਸੀ।
ਅੰਮ੍ਰਿਤਪਾਲ ਜਿਹੜੇ ਇੱਕ ਵੱਡਾ ਨਾਮ ਆ, ਪਹਿਲਾਂ ਕਿਹਾ ਜਾ ਰਿਹਾ ਸੀ ਕਿ ਜਿੱਦਾਂ ਸਿਮਰਨਜੀਤ ਸਿੰਘ ਮਾਨ ਹੁਣਾਂ ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ, ਵਿਰਸਾ ਸਿੰਘ ਵਲਟੋਹਾ ਹੁਣੀ ਅਕਾਲੀ ਦਲ ਵੱਲੋਂ ਖੜ੍ਹ ਗਏ, ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਨਾਮ ਨੂੰ ਕਿੰਨੀ ਵੋਟ ਪਾਣੀ ਹੈ?
ਹੂੰ ਹੂੰ ਹੂੰ
ਕਿ ਇਹ ਮੁਕਾਬਲਾ 2 ਕੋਣਾ ਨਹੀਂ, 3 ਕੋਣਾ ਨਹੀਂ, 4 ਕੋਣਾ ਨਹੀਂ, ਇਹ ਪੰਜਾਂ ਦੇ ਵਿੱਚ ਹੈ ਔਰ ਭਾਜਪਾ ਦੀ ਜਿਹੜੀ ਭੂਮਿਕਾ ਬੜੀ ਵੱਡੀ ਹੋਣੀ ਹੈ।
ਹੂੰ ਸਿਮਰਨਜੀਤ ਸਿੰਘ ਮਾਨ ਇੱਥੋਂ ਜੇਲ੍ਹ ਦੇ ਵਿੱਚ ਬੈਠੇ ਜਿੱਤਦੇ ਨੇ ਤੇ ਬੜੇ ਵੱਡੇ ਮਾਰਜਨ ਨਾਲ 4.25 ਲੱਖ ਤੋਂ ਵੱਧ ਵੋਟਾਂ ਲੈ ਕੇ ਉਹ ਇੱਥੋਂ ਮੈਂਬਰ ਪਾਰਲੀਮੈਂਟ ਬਣਦੇ ਆ।
ਲਾਲਜੀਤ ਸਿੰਘ ਭੁੱਲਰ ਔਰ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਔਰ ਮੀਆਂ ਮਿੰਡ ਜਿਹੜੇ ਨੇ, ਇਹ ਤਿੰਨੇ ਮਾਝੇ ਦੇ ਨੇ।
ਜੀ, ਉਹ ਮਾਝੇ ਦੇ ਜੀ ਜੀ। ਪੰਥਕ ਫੈਕਟਰ ਵੀ ਆਣਾ, ਅੰਮ੍ਰਿਤਪਾਲ ਸਿੰਘ ਦਾ ਫੈਕਟਰ ਵੀ ਆਣਾ ਇਹਦੇ ਵਿੱਚ।
ਕਿ ਬਿਲਕੁਲ।
ਕੀ ਹੁਣ ਅੰਮ੍ਰਿਤਪਾਲ ਦਾ ਪਰਿਵਾਰ ਅਕਾਲੀ ਦਲ ਦੇ ਹੱਕ 'ਚ ਬੈਠੂਗਾ? ਇਹ ਇੱਕ ਵੱਡਾ ਸਵਾਲ ਆ।
ਜੇ ਮੈਂ ਕਹਾਂ ਕਿ ਅੰਮ੍ਰਿਤਪਾਲ ਉਹਨਾਂ ਦੇ ਹੱਕ ਦੇ ਵਿੱਚ ਜਾਂ ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਹੱਕ ਦੇ ਵਿੱਚ ਬੈਠਦਾ ਤਾਂ ਉਹ ਕਿਤੇ ਵੀ ਨਹੀਂ। ਜੇ ਅਕਾਲੀ ਦਲ ਨੇ ਸਪੋਰਟ ਕਰਨੀ ਹੁੰਦੀ ਤਾਂ ਉਹਨਾਂ ਨੇ ਉਮੀਦਵਾਰ ਐਲਾਨ ਹੀ ਨਹੀਂ ਕਰਨਾ।
ਬਿਲਕੁਲ।
ਕਿ ਰਾਣਾ ਇੰਦਰ ਪ੍ਰਤਾਪ ਦਾ ਵੀ ਨਾਮ ਆ ਰਿਹਾ ਸੀਗਾ, ਬੇਸ਼ੱਕ ਉਹਨਾਂ ਦਾਅਵਾ ਠੋਕਿਆ ਜਾਂ ਨਹੀਂ ਠੋਕਿਆ ਉਹ ਬਾਅਦ ਦੀ ਗੱਲ ਆ। ਰਾਣਾ ਇੰਦਰ ਪ੍ਰਤਾਪ, ਰਾਣਾ ਗੁਰਜੀਤ ਸਿੰਘ ਇੱਕ ਕਾਂਗਰਸ ਦੇ ਵੱਡੇ ਲੀਡਰ ਆ, ਦੋਨੇ MLA ਵੀ ਨੇ।
ਹੂੰ ਹੂੰ
ਕਹਿ ਰਹੇ ਸੀਗੇ ਕਿ ਸੀਟ ਇਹਨਾਂ ਨੂੰ ਮਿਲ ਜਾਵੇ, ਨਹੀਂ ਮਿਲੀ।
ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਵਾਢੀਆਂ ਦਾ ਪੂਰਾ ਜ਼ੋਰ ਹੈ ਤੇ ਮੌਸਮ ਬੜਾ ਬਦਲ ਰਿਹਾ ਹੈ। ਕਦੇ ਮੀਂਹ, ਹਨੇਰੀ, ਗੜਿਆਂ ਦੀ ਗੱਲ ਆਉਂਦੀ ਹੈ ਤੇ ਕਦੇ ਪੂਰੀ ਧੁੱਪ ਦੇ ਨਾਲ ਹੁਮਸ ਤੇ ਗਰਮੀ ਆ ਜਾਂਦੀ ਹੈ। ਜਦੋਂ ਗੱਲ ਗਰਮੀ ਦੀ ਤੇ ਹੁਮਸ ਦੀ ਆਉਂਦੀ ਹੈ ਤੇ 2024 ਦੀਆਂ ਲੋਕ ਸਭਾ ਜਿਹੜੀਆਂ ਉਹ ਆਈਆਂ ਹੋਈਆਂ, ਲੀਡਰਾਂ ਦੇ ਵਿੱਚ ਵੀ, ਪੰਜਾਬ ਦੀ ਸਿਆਸਤ ਦੇ ਵਿੱਚ ਵੀ ਇਹਨਾਂ ਦਿਨਾਂ ਦੇ ਵਿੱਚ ਪੂਰਾ ਗਰਮੀ ਦਾ ਬੋਲਬਾਲਾ ਹੈ। ਜਿਵੇਂ ਜਿਵੇਂ ਮੌਸਮ ਬਦਲਦਾ ਤਿਵੇਂ ਤਿਵੇਂ ਸਿਆਸਤ ਬਦਲ ਰਹੀ ਹੈ, ਸਿਆਸੀ ਲੋਕ ਬਦਲ ਰਹੇ ਨੇ, ਇਹ ਲੀਡਰ ਬਦਲ ਰਹੇ ਨੇ। ਤੇ ਅੱਜ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਸਿਆਸਤ ਦੀ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਤੁਹਾਡਾ ਦੋਸਤ ਬਲਵਿੰਦਰ ਧਾਲੀਵਾਲ ਤੇ ਮੇਰੇ ਨਾਲ ਨੇ ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਜਗਜੀਤ ਤੰਜੂ ਜੀ। ਸਵਾਗਤ ਹੈ ਜੀ।
ਧੰਨਵਾਦ ਜੀ।
ਗੱਲ ਅੱਜ ਆਪਾਂ ਸਿਆਸਤ ਦੀ ਕਰਨੀ ਹੈ, ਜਿਵੇਂ ਮੌਸਮ ਬਦਲਦਾ, ਚੋਣਾਂ ਦੀ ਗੱਲ ਕਰਨੀ ਹੈ ਤੇ ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਾਂਗੇ ਜਿਹਨੂੰ ਪੰਥਕ ਸੀਟ ਕਿਹਾ ਜਾਂਦਾ, ਖਾਸ ਕਰਕੇ ਹੁਣ ਤਾਂ ਕਾਗਜ਼ਾਂ ਦੇ ਵਿੱਚ ਹੀ ਕਿਹਾ ਜਾਂਦਾ, ਖਡੂਰ ਸਾਹਿਬ ਦੀ।
ਹਾਂਜੀ,
ਖਡੂਰ ਸਾਹਿਬ ਤੋਂ ਬਾਅਦ ਆਪਾਂ ਜਿਹੜੀ ਅੱਜ ਕੱਲ੍ਹ ਦੀ ਪੂਰੀ ਗਰਮ ਸਿਆਸਤ ਦੀ ਸੀਟ ਕਹਿ ਸਕਦੇ ਹਾਂ, ਪੂਰੀ ਗਰਮਾਈ ਹੋਈ ਹੈ ਜਿੱਥੇ ਸਿਆਸਤ, ਉਹ ਹੈ ਸੰਗਰੂਰ।
ਸੰਗਰੂਰ।
ਸੰਗਰੂਰ ਦੀ ਗੱਲ ਵੀ ਕਰਾਂਗੇ, ਪਰ ਸ਼ੁਰੂਆਤ ਅੱਜ ਆਪਾਂ ਕਰਨੀ ਹੈ ਤੁਹਾਡੇ ਨਾਲ ਖਡੂਰ ਸਾਹਿਬ ਦੀ।
ਤੇ ਖਡੂਰ ਸਾਹਿਬ ਨੂੰ ਪੰਥਕ ਸੀਟ ਕਿਹਾ ਜਾਂਦਾ ਹੈ। ਇਹ ਉਹ ਪੰਥਕ ਸੀਟ ਹੈ ਜਿੱਥੋਂ ਹਮੇਸ਼ਾ ਹੀ ਪੰਥਕ ਮੁੱਦਿਆਂ ਦੀ ਗੱਲ ਚੱਲਦੀ ਹੈ, ਚਾਹੇ ਉਹ ਗੱਲ 99 ਦੀ ਹੋਵੇ ਜਦੋਂ ਸਿਮਰਜੀਤ ਸਿੰਘ ਮਾਨ ਇੱਥੋਂ ਜੇਲ੍ਹ ਦੇ ਵਿੱਚ ਬੈਠੇ ਜਿੱਤਦੇ ਨੇ ਤੇ ਬੜੇ ਵੱਡੇ ਮਾਰਜਨ ਨਾਲ 4.25 ਲੱਖ ਤੋਂ ਵੱਧ ਵੋਟਾਂ ਲੈ ਕੇ ਉਹ ਇੱਥੋਂ ਮੈਂਬਰ ਪਾਰਲੀਮੈਂਟ ਬਣਦੇ ਆ। ਔਰ ਖਾਸ ਕਰਕੇ ਜਦੋਂ ਇਸ ਪੰਥ ਦੀ ਗੱਲ ਕੀਤੀ ਜਾਂਦੀ ਹੈ, ਪੰਥ ਦੇ ਮੁੱਦਿਆਂ ਦੀ ਗੱਲ ਕੀਤੀ ਜਾਂਦੀ ਹੈ, ਤੇ ਇਹ ਉਹ ਤਹਿਸੀਲ ਹੈ ਤਰਨ ਤਾਰਨ, ਜਿਹੜੀ ਤਹਿਸੀਲ ਅਣਵੰਡੇ ਪੰਜਾਬ ਦੇ ਸਮੇਂ ਵੀ ਇੱਕ ਪੰਥਕ ਤਹਿਸੀਲ ਆਖੀ ਜਾਂਦੀ ਸੀ, ਪਰ ਉਹ ਸਮਾਂ ਬਦਲਿਆ, ਇਹ ਹਲਕਾ ਬਦਲਿਆ, ਤਰਨ ਤਾਰਨ ਤੋਂ ਖਡੂਰ ਸਾਹਿਬ ਬਣ ਗਿਆ। 2009 ਦੇ ਵਿੱਚ ਇੱਥੋਂ ਇਲੈਕਸ਼ਨ ਹੁੰਦੀ ਹੈ ਤੇ ਡਾਕਟਰ ਰਤਨ ਸਿੰਘ ਅਜਨਾਲਾ ਜਿੱਤਦੇ ਨੇ ਪੰਥਕ ਮੁੱਦਿਆਂ ਦੀ ਗੱਲ ਕਰਕੇ ਅਕਾਲੀ ਦਲ ਵੱਲੋਂ। ਫਿਰ ਅਗਲੀ ਵਾਰ ਜਦੋਂ 14 ਦੇ ਵਿੱਚ ਇਲੈਕਸ਼ਨ ਆਉਂਦੀ ਹੈ ਤੇ ਜਿਹੜੇ ਨੇ ਬ੍ਰਹਮਪੁਰਾ ਸਾਹਿਬ ਜਿੱਤਦੇ ਨੇ।
ਬਿਲਕੁਲ।
ਉਸ ਤੋਂ ਅਗਲੀ ਗੱਲ ਜਦੋਂ ਆਉਂਦੀ ਆ ਫਿਰ ਪੰਥਕ ਮੁੱਦੇ ਤੇ, ਫਿਰ ਪੰਥ ਨੂੰ ਕਿਤੇ ਨਾ ਕਿਤੇ ਜਿਹੜੀ ਢਾਹ ਲੱਗਦੀ ਨਜ਼ਰ ਆਉਂਦੀ ਆ ਤੇ ਇੱਥੋਂ ਕਾਂਗਰਸੀ ਉਮੀਦਵਾਰ ਜਸਵੀਰ ਡਿੰਪਾ ਜਿੱਤਦੇ ਨੇ। ਤੇ ਅੱਜ ਆਪਾਂ ਇਸ ਹਲਕੇ ਦੀ ਜਦੋਂ ਗੱਲ ਕਰਦੇ ਆ ਤੇ ਤਕਰੀਬਨ ਤਕਰੀਬਨ ਇਹ ਤਿੰਨਾਂ ਹਲਕਿਆਂ ਦੇ ਮਾਝਾ, ਮਾਲਵਾ, ਦੁਆਬਾ ਤਿੰਨਾਂ ਦੇ ਵਿੱਚ ਵੰਡਿਆ ਹੋਇਆ ਇਹ ਹਲਕਾ, ਖਾਸ ਕਰਕੇ ਤਿੰਨ ਤੋਂ ਚਾਰ ਜ਼ਿਲ੍ਹਿਆਂ ਦੇ ਵਿੱਚ ਵੰਡਿਆ ਹੋਇਆ ਇਹ ਹਲਕਾ ਕਿਸ ਪਾਸੇ ਨੂੰ ਜਾਵੇਗਾ, ਇਹ ਸਿਆਸਤ ਬੜੀ ਭਖੀ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਇੱਥੋਂ ਦੇ ਉਮੀਦਵਾਰਾਂ ਦੀ ਗੱਲ ਕਰਾਂਗੇ ਕਿ ਕੌਣ-ਕੌਣ ਇੱਥੋਂ ਦੇ ਉਮੀਦਵਾਰ ਜਿਹੜੇ ਆ ਕਿਹੜੀ-ਕਿਹੜੀ ਪਾਰਟੀ ਵੱਲੋਂ ਖੜੇ ਨੇ। ਜੀ
ਦੇਖੋ ਧਾਲੀਵਾਲ ਸਾਹਿਬ, ਜਿੱਦਾਂ ਅੱਜ ਐਲਾਨ ਹੋਇਆ ਕਾਂਗਰਸ ਦੀ ਕੈਂਡੀਡੇਟ ਦਾ ਜਿਹੜਾ ਐਲਾਨ ਇੱਥੋਂ ਬਾਕੀ ਸੀਗਾ ਇਸ ਤੋਂ ਪਹਿਲਾਂ ਇਹ ਵੀ ਕਿਹਾ ਜਾ ਰਿਹਾ ਸੀਗਾ ਰਾਣਾ ਮਾਫ ਕਰਨਾ, ਰਾਣਾ ਇੰਦਰ ਪ੍ਰਤਾਪ ਜਿਹੜੇ ਨੇ ਉਹ ਵੀ ਉਮੀਦਵਾਰ ਹੋ ਸਕਦੇ ਨੇ ਕੁਛ ਸੁਣਨ 'ਚ ਇਹ ਵੀ ਆਉਂਦਾ ਸੀਗਾ ਉਹਨਾਂ ਨੇ ਮੀਟਿੰਗਾਂ ਵੀ ਕੀਤੀਆਂ ਸੀ, ਲੇਕਿਨ ਹੁਣ ਜਿਹੜੀ ਇਹ ਸੀਟ ਹੈ ਮਾਲਵੇ ਵਾਲਿਆਂ ਹੱਥ ਚਲੀ ਗਈ।
ਜੀ, ਜੀ। ਜੀ।
ਮੇਰੇ ਕਹਿਣ ਦਾ ਮਤਲਬ ਹੈ ਜੀ ਕਿ ਜੀਰਾ, ਜਿਵੇਂ ਤੁਸੀਂ ਦੱਸਿਆ ਕਿ ਮਾਝਾ, ਮਾਲਵਾ, ਦੁਆਬਾ ਤਿੰਨ ਜਿਹੜੇ ਪੰਜਾਬ ਤਿੰਨਾਂ ਜਗ੍ਹਾ 'ਚ ਵੰਡਿਆ ਹੋਇਆ।
ਬਿਲਕੁਲ।
ਔਰ ਇਹ ਸੀਟ ਜਿਹੜੀ ਹੈ ਤਿੰਨਾਂ ਜਗ੍ਹਾ ਨੂੰ ਜੋੜਦੀ ਹੈ।
ਬਿਲਕੁਲ।
ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਲੋਕ ਆ ਉਹ ਤਰਨ ਤਾਰਨ ਦੇ, ਅੰਮ੍ਰਿਤਸਰ, ਮਾਝੇ ਦੇ ਨੇ ਕੁਛ ਸਾਡੇ ਦੁਆਬੇ ਦੇ ਨੇ, ਕਪੂਰਥਲਾ ਔਰ ਉਹ ਸੁਲਤਾਨਪੁਰ ਦੀ ਔਰ ਉਸ ਤੋਂ ਬਾਅਦ ਮਾਲਵਾ, ਜੀਰਾ।
ਜੀ। ਜੀ।
ਹੁਣ ਜੇ ਉਮੀਦਵਾਰ ਦੀ ਤੁਸੀਂ ਪੁੱਛਿਆ, ਉਮੀਦਵਾਰ ਜਿਹੜੇ ਨੇ, ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਦਾ ਨਾਮ ਕੱਲ੍ਹ ਐਲਾਨ ਕੀਤਾ ਸੀਗਾ।
ਜੀ।
ਉਸ ਤੋਂ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਆ ਉਹਨਾਂ ਵੱਲੋਂ ਜਿਹੜੇ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦਾ ਨਾਮ ਹੋ ਚੁੱਕਾ ਹੈ।
ਜੀ।
ਮੀਆਂ ਵਿੰਡ ਜਿਹੜੇ ਨੇ ਉਹ ਭਾਜਪਾ ਦੇ ਜਿਹੜੇ ਆਗੂ ਉਮੀਦਵਾਰ ਨੇ। ਤਾਂ ਅੱਜ ਜਿਹੜੇ ਕਾਂਗਰਸ ਨੇ ਜਿਹੜੀ ਸੀਟ ਹੈ ਉਹ ਜੀਰੇ ਉਹਨਾਂ ਨੂੰ ਦਿੱਤੀ ਆ, ਜਿਹੜੇ ਮਾਲਵੇ ਨੂੰ ਆਪਾਂ ਕਹਿ ਸਕਦੇ ਮਾਲਵੇ ਦੇ ਨੇ। ਹੁਣ ਜਦੋਂ ਪੰਥਕ ਦੀ ਗੱਲ ਆਉਂਦੀ ਜਾਂ ਆਪਾਂ ਗੱਲ ਕਰਦੇ ਕਿ ਇਹਨਾਂ ਲੋਕਾਂ ਦੇ ਜਿਹੜੇ ਲੋਕ ਨੇ ਸਭ ਤੋਂ ਵੱਡਾ ਡਿਸੀਜਨ ਜਿਹੜਾ ਵਾ ਉਹ ਮਾਝੇ ਵਾਲੇ ਕਰਦੇ ਨੇ, ਤਾਂ ਕੀ ਉਹ ਜਿਹੜੇ ਉਹ ਇਸ ਕੈਂਡੀਡੇਟ ਜਿਹੜਾ ਕਾਂਗਰਸ ਦਾ ਵਾ, ਜਿਹੜਾ ਮਾਲਵੇ ਤੋਂ ਆ, ਉਹਨੂੰ ਆਪਣਾ ਸਾਂਸਦ ਬਣਾਉਣਾ ਚਾਹੁਣਗੇ, ਸੀਟ ਜਿਹੜੀ ਮਾਲਵੇ ਵਾਲਿਆਂ ਨੂੰ ਦੇਣਾ ਚਾਹੁਣਗੇ ਜਾਂ ਨਹੀਂ? ਉਸ ਤੋਂ ਬਾਅਦ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਰਾਣਾ ਇੰਦਰ ਪ੍ਰਤਾਪ ਦਾ ਵੀ ਨਾਮ ਆ ਰਿਹਾ ਸੀਗਾ, ਬੇਸ਼ੱਕ ਉਹਨਾਂ ਦਾਅਵਾ ਠੋਕਿਆ ਜਾਂ ਨਹੀਂ ਠੋਕਿਆ ਉਹ ਬਾਅਦ ਦੀ ਗੱਲ ਆ। ਰਾਣਾ ਇੰਦਰ ਪ੍ਰਤਾਪ, ਰਾਣਾ ਗੁਰਜੀਤ ਸਿੰਘ, ਇੱਕ ਕਾਂਗਰਸ ਦੇ ਵੱਡੇ ਲੀਡਰ ਆ, ਦੋਨੇ MLA ਵੀ ਨੇ, ਕਹਿ ਰਹੇ ਸੀਗੇ ਕਿ ਸੀਟ ਇਹਨਾਂ ਨੂੰ ਮਿਲ ਜਵੇ, ਨਹੀਂ ਮਿਲੀ। ਕੀ ਹੁਣ ਸਿੱਧਾ ਨਹੀਂ ਅਸੀਂ ਕਹਿੰਦੇ, ਥੋੜ੍ਹਾ ਜਿਹਾ ਇਹ ਕਹਿੰਦੇ ਕੀ ਇਹ ਜਿਹੜੇ ਕੁਲਬੀਰ ਸਿੰਘ ਜੀਰਾ ਨੂੰ ਸਪੋਰਟ ਕਰਨਗੇ? ਇਸੇ ਤਰ੍ਹਾਂ ਹੀ ਜੇ ਆਪਾਂ ਗੱਲ ਕਰਦੇ ਹਾਂ ਕਿ 2019 ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਡਿੰਪਾ ਹੁਣੀ ਜਿਹੜੇ ਇੱਥੋਂ ਸੰਸਦ ਬਣੇ, ਉਸ ਤੋਂ ਪਹਿਲਾਂ ਪੰਥਕ ਸੀਟ ਸੀਗੀ। 2019 ਦੇ ਵਿੱਚ ਬੀਬੀ ਜਗੀਰ ਕੌਰ ਲੜਦੇ ਨੇ ਅਕਾਲੀ ਦਲ ਵੱਲੋਂ, ਬੀਬੀ ਖਾਲੜਾ ਜੀ ਲੜਦੇ ਨੇ ਜਿਹਨਾਂ ਦੀ ਸਪੋਰਟ ਸੁਖਪਾਲ ਸਿੰਘ ਖਹਿਰਾ ਨੇ ਕੀਤੀ ਸੀ।
ਜੀ ਜੀ
ਦੋਨਾਂ ਦੀ ਵੋਟ ਬੈਂਕ ਜਿਹੜੀ ਆਪਾਂ ਜਮ੍ਹਾਂ ਕਰ ਲਈ ਜਾਵੇ ਤਾਂ ਕਿਤੇ ਨਾ ਕਿਤੇ ਡਿੰਪਾ ਦੇ ਨਾਲੋਂ ਕਿਤੇ ਵੱਧ ਸੀਗੀ ਵੋਟਾਂ।
ਕਿਤੇ ਵੱਧ ਸੀ, ਬਿਲਕੁਲ।
ਲੇਕਿਨ ਹੁਣ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਉਸ ਸਮੇਂ ਦੋਨੇ ਬੀਬੀਆਂ ਹਾਰੀਆਂ ਸਨ, ਜਿਹਦਾ ਫਾਇਦਾ ਜਿਹੜਾ ਵਾ ਜਸਬੀਰ ਸਿੰਘ ਡਿੰਪਾ ਨੂੰ ਹੋਇਆ ਸੀ।
ਜੀ।
ਔਰ ਇਸ ਵਾਰ ਪੰਜ ਕੈਂਡੀਡੇਟ ਨੇ, ਕੌਣ ਕਿਹਨੂੰ ਫਾਇਦਾ ਦਿੰਦਾ?
ਹੂੰ ਹੂੰ
ਮੀਆਂਵਿੰਡ ਦਾ ਨਾਮ ਵੀ ਜਿਹੜਾ ਚਾਹੇ ਭਾਜਪਾ ਹੈ, ਭਾਜਪਾ ਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਵਿਰੋਧ ਵੀ ਰਿਹਾ ਹੈ, ਲੇਕਿਨ ਭਾਜਪਾ ਨੇ ਬਹੁਤ ਆਗੂ ਆਪਣਾ ਜੋੜੇ ਆ।
ਹੂੰ ਹੂੰ
ਜੇ ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਮੀਆਂਵਿੰਡ ਜਿਹੜੇ ਪਹਿਲਾਂ ਅਕਾਲੀ ਦਲ ਦੇ ਵਿੱਚ ਸੀਗੇ, ਉਹ ਉਮੀਦਵਾਰ ਆ, ਉਹ ਬੇਸ਼ੱਕ ਜਿੱਤਦੇ ਜਾਂ ਨਹੀਂ ਜਿੱਤਦੇ, ਲੇਕਿਨ ਉਹਨਾਂ ਦੀ ਜਿਹੜੀ ਭੂਮਿਕਾ ਵਾ ਉਹ ਜਿੱਤਣ ਵਾਲੇ ਕੈਂਡੀਡੇਟ ਦਾ ਜਿਹੜਾ ਵਾ ਉਹਦੇ ਵਿੱਚ ਕਾਫੀ ਫੈਸਲਾ ਕਰੇਗੀ।
ਹੂੰ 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 ਫੈਸਲਾ ਕਰੇਗੀ, ਜਿੱਤ ਹਾਰ ਦਾ ਫੈਸਲਾ ਕਰੇਗੀ। ਹੂੰ
ਉਸ ਤੋਂ ਬਾਅਦ ਲਾਲਜੀਤ ਸਿੰਘ ਭੁੱਲਰ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਪਿਛਲੇ ਦਿਨੀ ਉਹ ਆਪਣੇ ਬਿਆਨਾਂ ਦਾ ਕਰਕੇ ਬੇਸ਼ੱਕ ਉਸ ਤੋਂ ਬਾਅਦ ਉਹਨਾਂ ਮਾਫੀ ਮੰਗ ਲਈ, ਚਰਚਾ ਦੇ ਵਿੱਚ ਰਹੇ, ਕਹਿੰਦੇ ਸੀਗੇ ਕਿ ਵਿਰੋਧ ਕਾਫੀ ਹੋਇਆ ਕਿਉਂਕਿ ਉਹਨਾਂ ਨੇ ਇੱਕ ਬਰਾਦਰੀ ਨੂੰ ਸਿੱਧਾ ਟਾਰਗੇਟ ਕੀਤਾ ਸੀ, ਮਾਫੀ ਮੰਗ ਲਈ ਗਈ ਉਹਨਾਂ ਦਾ ਨਾਮ।
ਹੂੰ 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 ਟਾਰਗੇਟ ਕੀਤਾ ਸੀ। ਜੀ ਜੀ। ਹੂੰ
ਫਿਰ ਹੁਣ ਜਦੋਂ ਕੁਲਬੀਰ ਸਿੰਘ ਜੀਰਾ, ਜਿੱਦਾਂ ਮੈਂ ਪਹਿਲਾਂ ਕਿਹਾ ਜੀ ਕਿ ਉਹਨਾਂ ਦਾ ਨਾਮ ਆ ਗਿਆ, ਵਿਰਸਾ ਸਿੰਘ ਵਲਟੋਹਾ, ਕਿਉਂਕਿ ਅੰਮ੍ਰਿਤਪਾਲ ਜਿਹੜੇ ਇੱਕ ਵੱਡਾ ਨਾਮ ਆ, ਪਹਿਲਾਂ ਕਿਹਾ ਜਾ ਰਿਹਾ ਸੀ ਕਿ ਜਿੱਦਾਂ ਸਿਮਰਨਜੀਤ ਸਿੰਘ ਮਾਨ ਹੁਣਾਂ ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ, ਵਿਰਸਾ ਸਿੰਘ ਵਲਟੋਹਾ ਹੁਣੀ ਅਕਾਲੀ ਦਲ ਖੜ੍ਹ ਗਏ, ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਨਾਮ ਨੂੰ ਕਿੰਨੀ ਵੋਟ ਪਾਣੀ ਹੈ?
ਹੂੰ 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 ਹੂੰ
ਵੋਟ ਜਿਹੜੀ ਆ ਪੰਥਕ ਵੋਟ, ਆਪਾਂ ਪੰਥਕ ਹਲਕਾ ਤੁਸੀਂ ਕਹਿੰਦੇ ਹੋ ਕਿ ਨਹੀਂ ਰਹਿ ਗਿਆ, ਪੰਥਕ ਵੋਟ ਜੇ ਅਸੀਂ ਗੱਲ ਕਰੀਏ ਉਹ ਵੰਡ ਹੁੰਦੀ ਹੈ।
ਬਿਲਕੁਲ। ਹੂੰ ਹੂੰ
ਤਾਂ ਮੈਨੂੰ
ਦੇਖੋ, ਮੈਂ ਤੁਹਾਡੀ ਗੱਲ ਨੂੰ ਅੱਗੇ ਵਧਾਉਣ ਦੀ ਗੱਲ ਕਰਾਂਗੇ ਆਪਾਂ, ਇਹਦੇ ਵਿੱਚ ਇੱਕ ਗੱਲ ਜੋੜਦੇ ਹਾਂ। ਠੀਕ ਹੈ, ਮੀਆਂ ਮਿੰਡ ਮੰਨਾ ਜਿਹੜੇ ਨੇ ਉਹ ਵੀ ਅਕਾਲੀ ਦਲ ਦਾ ਪਿਛੋਕੜ ਰੱਖਦੇ ਨੇ, ਅਕਾਲੀ ਦਲ ਨੂੰ ਕਿਤੇ ਨਾ ਕਿਤੇ ਪੰਥ ਨੂੰ ਉਹ ਢਾਹ ਲਾਉਣਗੇ, ਆਪਣੇ ਹਲਕੇ 'ਚੋਂ ਜ਼ਰੂਰ ਲਾਉਣਗੇ, ਨਾਲ ਦੇ ਹਲਕਿਆਂ 'ਚ।
ਬਿਲਕੁਲ।
ਅਗਲੀ ਗੱਲ ਆ ਜਾਂਦੀ ਹੈ ਵਿਰਸਾ ਸਿੰਘ ਵਲਟੋਹਾ, ਉਹ ਵੀ ਅਕਾਲੀ ਦਲ ਵੱਲੋਂ ਖੜੇ ਕੀਤੇ ਗਏ ਨੇ, ਪੰਥ ਦੇ ਨਾਂ ਦੀ ਗੱਲ ਹੁੰਦੀ ਆ। ਜੇ ਅਕਾਲੀ ਦਲ ਦੇ ਕੋਰ ਕਮੇਟੀ ਦੀ ਗੱਲ ਕਰ ਲਈਏ, ਟਿਕਟਾਂ ਵੰਡਣ ਤੋਂ ਪਹਿਲਾਂ ਵੱਡੇ ਵੱਡੇ ਫੈਸਲੇ ਲੈ ਗਏ ਪੰਥ ਦੇ ਨਾਂ 'ਤੇ, ਬੰਦੀ ਸਿੰਘਾਂ ਦੇ ਨਾਂ 'ਤੇ। ਅੰਮ੍ਰਿਤਪਾਲ ਦਾ ਉਹਨਾਂ ਨੇ ਸਪੈਸ਼ਲ ਇਹਦੇ ਵਿੱਚ ਫੈਸਲਾ ਰੱਖਿਆ। SGPC ਨੇ ਇਹ ਵੀ ਕਿਹਾ ਕਿ ਅਸੀਂ ਇਹਦੇ ਲਈ ਕੇਸ ਵੀ ਲੜਨ ਨੂੰ ਤਿਆਰ ਹਾਂ। SGPC ਦੇ ਪ੍ਰਧਾਨ ਨੇ ਜਾ ਕੇ ਅਸਾਮ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ। ਗੱਲ ਇਹ ਹੈ ਕਿ ਉਹ ਵੀ ਇੱਕ ਪੰਥਕ ਚਿਹਰਾ ਨੇ, ਭਾਵੇਂ ਕਿ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਅੰਮ੍ਰਿਤਸਰ ਮਿਲ ਕੇ ਆਏ ਨੇ। ਇਹ ਆਉਣ ਵਾਲਾ ਭਵਿੱਖ ਦੱਸੇਗਾ, ਗਰਭ ਵਿੱਚ ਆ ਕਿ ਅਕਾਲੀ ਦਲ ਅੰਮ੍ਰਿਤਪਾਲ ਦੀ ਸਪੋਰਟ ਲੈਂਦਾ, ਅੰਮ੍ਰਿਤਪਾਲ ਬਹਿੰਦਾ ਨਹੀਂ ਬਹਿੰਦਾ, ਉਹ ਆਉਣ ਵਾਲਾ ਸਮਾਂ ਦੱਸ। ਅਗਲੀ ਗੱਲ ਜੇ ਕੁਲਬੀਰ ਸਿੰਘ ਜੀਰੇ ਦੀ ਕਰੀਏ ਨਾ, ਇਹਦਾ ਪਿਛੋਕੜ ਵੀ ਪੰਥ ਦੇ ਨਾਲ ਆ, ਅਕਾਲੀ ਦਲ ਦੇ ਨਾਲ ਆ। ਇਹਨਾਂ ਦੇ ਪਿਤਾ ਜੀ ਇੰਦਰਜੀਤ ਸਿੰਘ ਜੀਰਾ ਜਿਹੜੇ ਨੇ ਉਹ ਅਕਾਲੀ ਦਲ ਵੱਲੋਂ ਸਿਹਤ ਮੰਤਰੀ ਵੀ ਰਹਿ ਚੁੱਕੇ ਨੇ 97 ਦੇ ਵਿੱਚ, ਔਰ ਖਾਸ ਕਰਕੇ ਇਹਨਾਂ ਦੇ ਜਿਹੜੇ ਦਾਦਾ ਜੀ ਐਸਜੀਪੀਸੀ ਦੇ ਮੈਂਬਰ, ਟੋਟਲੀ ਇਹ ਜਿਹੜੇ ਚਾਰ ਚਿਹਰੇ ਨੇ ਇਸ ਟਾਈਮ ਉਹ ਸਾਰੇ ਪੰਥ ਦੇ ਚਿਹਰੇ ਨੇ। ਵੱਡੀ ਗੱਲ ਜਿੱਦਾਂ ਤੁਸੀਂ ਕੀਤੀ ਆ ਕਿ ਇਹਨੂੰ ਹਲਕੇ ਨੂੰ ਤਿੰਨ ਭਾਗਾਂ 'ਚ ਵੰਡਿਆ ਗਿਆ, ਮਾਝਾ, ਮਾਲਵਾ, ਦੁਆਬਾ। ਤਿੰਨਾਂ ਦੇ ਵਿੱਚੋਂ ਦੋ ਹਲਕੇ ਦੁਆਬੇ ਦੇ ਚੱਕੇ ਗਏ, ਕਪੂਰਥਲਾ ਤੇ ਸੁਲਤਾਨਪੁਰ ਲੋਧੀ। ਇੱਕ ਹਲਕਾ ਮਾਲਵੇ ਦਾ ਲੈ ਲਿਆ, ਫਿਰੋਜ਼ਪੁਰ ਦੇ ਨਾਲ ਲੱਗਦਾ ਜਿਹੜਾ ਇਹ ਜੀਰਾ, ਤੇ ਜਿਹੜੇ ਬਾਕੀ ਹਲਕੇ ਨੇ ਉਹ ਲੈ ਲਏ ਇਹਨਾਂ ਨੇ ਮਾਝੇ ਦੇ ਵਿੱਚੋਂ।
ਬਿਲਕੁਲ
ਕੀ ਹੁਣ ਮਾਝੇ ਵਾਲੇ ਜਿਹੜੇ 4-5 ਹਲਕੇ ਨੇ, 5 6 ਹਲਕੇ ਪੈਂਦੇ ਨੇ ਮਾਝੇ ਦੇ ਵਿੱਚ, ਕੀ ਉਹ ਛੇਵੇਂ ਹਲਕੇ ਦੁਆਬੇ ਮਾਲਵੇ ਵਾਲੇ ਬੰਦੇ ਨੂੰ ਅਪਣਾਉਣਗੇ? ਵੱਡਾ ਸਵਾਲ ਜਿਹੜਾ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਕੀਤਾ, ਅਪਣਾਉਣਾ ਕਿੰਨਾ ਔਖਾ ਹੋਏਗਾ ਇਹ ਆਉਣ ਵਾਲਾ ਸਮਾਂ ਦੱਸੇਗਾ। ਅਗਲੀ ਗੱਲ ਪੰਥਕ ਹਲਕਾ ਕਾਗਜ਼ਾਂ 'ਚ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਪੰਥ ਨੂੰ ਹਲਕੇ ਨੂੰ ਇੱਥੋਂ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ, ਢਾਹ ਵੀ ਲਾਈ ਗਈ।
ਬਿਲਕੁਲ।
ਅਗਲੀ ਗੱਲ ਤੁਸੀਂ ਬੜੀ ਵੱਡੀ ਕੀਤੀ ਕਿ ਇੰਦਰ ਪ੍ਰਤਾਪ ਰਾਣਾ ਕਿਤੇ ਨਾ ਕਿਤੇ ਦਾਅਵੇਦਾਰੀ ਰੱਖਦੇ ਨਜ਼ਰ ਆ ਰਹੇ ਸੀ, ਚਾਹੇ ਉਹ ਸੋਸ਼ਲ ਮੀਡੀਆ ਦੀ ਭੂਮਿਕਾ ਸੀ, ਉਹਨਾਂ ਨੇ ਨਿੱਜੀ ਤੌਰ 'ਤੇ ਚਾਹੇ ਨਹੀਂ ਕਿਹਾ। ਕਈ ਵਾਰੀ ਉਹਨਾਂ ਦੇ ਪਿਤਾ ਆਪਾਂ ਰਾਣਾ ਗੁਰਜੀਤ ਦੀ ਇੰਟਰਵਿਊ ਸੁਣਦੇ ਰਹੇ, ਉਹਨਾਂ ਨੇ ਕਿਹਾ ਮੈਂ ਪਹਿਲ ਦੁਆਬੇ ਨੂੰ ਦਿੰਦਾ। ਜਦੋਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਦੁਆਬੇ ਦੇ ਵਿੱਚ ਤਾਂ ਆਹ ਵੀ ਦੋ ਹਲਕੇ ਆਉਂਦੇ ਨੇ ਖਡੂਰ ਸਾਹਿਬ ਦੇ, ਉਹ ਕਹਿੰਦੇ ਨਹੀਂ ਜਿਹਦੇ ਵਿੱਚ ਜ਼ਿਆਦਾ ਹਲਕੇ, ਜ਼ਿਆਦਾ ਕਿਹੜੇ? ਅਨੰਦਪੁਰ ਸਾਹਿਬ, ਪੁਆਧ ਦੇ ਨਾਲ ਨਾਲ, ਕੰਢੀ ਦੇ ਨਾਲ ਨਾਲ ਦਾ ਏਰੀਆ, ਬੀਦ ਦੇ ਨਾਲ ਦਾ ਏਰੀਆ, ਅਨੰਦਪੁਰ ਸਾਹਿਬ ਦੀ ਗੱਲ ਕਰਦੇ ਨੇ। ਹੁਣ ਉਹਨਾਂ ਨੇ ਆਪਣਾ ਖੁੱਲ੍ਹ ਕੇ ਤਾਂ ਕਿਹਾ ਨਹੀਂ ਕਿ ਅਸੀਂ ਖਡੂਰ ਸਾਹਿਬ ਤੋਂ ਮੰਗਦੇ ਹਾਂ, ਪਰ ਜਿਹੜੀਆਂ ਤੁਸੀਂ ਗੱਲ ਕੀਤੀ ਕਿ ਅੰਦਰ ਖਾਤੇ ਨੁੱਕੜ ਮੀਟਿੰਗਾਂ ਚੱਲੀਆਂ, ਇੰਦਰ ਪ੍ਰਤਾਪ ਨੇ ਆਪਣੇ ਲੈਵਲ 'ਤੇ ਇੱਥੇ ਕੰਮ ਕੀਤਾ, ਅਸੀਂ ਇਸ ਚੀਜ਼ ਦਾ ਦਾਅਵਾ ਤਾਂ ਨਹੀਂ ਕਰਦੇ, ਪਰ ਕੀ ਇਹ ਸਪੋਰਟ ਕਰਨਗੇ ਜੀਰੇ ਨੂੰ? ਸਭ ਤੋਂ ਵੱਡੀ ਗੱਲ ਇਹ ਸਵਾਲ ਬਣਦਾ।
ਸਵਾਲ ਤਾਂ ਇਹ, ਜਦੋਂ ਤੁਸੀਂ ਪਹਿਲਾਂ ਕਿਹਾ ਕਿ ਜ਼ਿਆਦਾ ਹਲਕਾ ਜਿਹੜਾ ਮਾਝੇ ਦਾ ਵਾ, ਤੁਸੀਂ 2-3 ਇਲੈਕਸ਼ਨ ਪਿੱਛੇ ਚਲੇ ਜਾਓ, ਕਿਉਂਕਿ ਖਡੂਰ ਸਾਹਿਬ ਸੀਟ ਜਿਹੜੀ ਆ ਜਦੋਂ ਇਹ ਦੁਬਾਰਾ ਬਣੀ ਆ 2009 ਦੇ ਵਿੱਚ, ਉਦੋਂ ਕਿਹੜਾ ਕੈਂਡੀਡੇਟ ਕਿੱਥੋਂ ਲੜਿਆ ਸੀ, ਕਿਹੜਾ ਜਿੱਤਿਆ ਸੀ?
ਹਾਂ, ਹੂੰ ਹੂੰ ਜੀ, 2009 ਦੇ ਵਿੱਚ, ਹੂੰ ਹਾਂ, ਹੂੰ
ਜਦੋਂ ਰਾਣਾ ਜੀਤ ਸਿੰਘ ਅਜਨਾਲਾ ਸਾਹਿਬ ਲੜੇ ਸੀਗੇ, ਅਜਨਾਲਾ ਸਾਹਿਬ ਮਾਝੇ ਦੇ ਸੀਗੇ, ਜਿੱਤੇ।
ਰਾਣਾ ਗੁਰਜੀਤ ਤੇ ਉਧਰ ਅਜਨਾਲਾ ਸਾਹਿਬ ਲੜੇ ਸਨ। ਹਾਂ ਜੀ, ਜਿੱਤੇ।
ਜੇ ਹੁਣ ਆ ਗਏ ਜਸਬੀਰ ਸਿੰਘ ਡਿੰਪਾ ਦੀ ਗੱਲ, ਉਹਨਾਂ ਦੇ ਆਪੋਜ਼ਿਟ ਬੀਬੀ ਜਗੀਰ ਕੌਰ ਦੁਆਬੇ ਤੋਂ ਸੀ ਤੇ ਜਸਬੀਰ ਸਿੰਘ ਡਿੰਪਾ ਜਿੱਤੇ।
ਹਾਂ ਬਿਲਕੁਲ ਬਿਲਕੁਲ।
ਇਸ ਵਾਰ ਵੀ ਸਵਾਲ ਤਾਂ ਉਹੀ ਆਏਗਾ ਕਿ ਲਾਲਜੀਤ ਸਿੰਘ ਭੁੱਲਰ ਔਰ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਔਰ ਮੀਆਂ ਮਿੰਡ ਜਿਹੜੇ ਨੇ, ਇਹ ਤਿੰਨੇ ਮਾਝੇ ਦੇ ਨੇ, ਔਰ ਕੈਂਡੀਡੇਟ ਜਿਹੜੇ ਕੁਲਬੀਰ ਸਿੰਘ ਜੀਰਾ ਵਾ ਉਹ ਮਾਲਵੇ ਤੋਂ ਆ ਗਏ।
ਬ੍ਰਹਮਪੁਰਾ ਸਾਹਿਬ ਤੇ ਜੋ ਲੜੇ ਉਹ ਜਿੱਤੇ ਜੀ, ਉਹ ਮਾਝੇ ਦੇ ਜੀ ਜੀ, ਹੂੰ ਜੀ,
ਔਰ ਕੁਲਬੀਰ ਸਿੰਘ ਜੀਰਾ ਵੈਸੇ ਹੀ ਆਪਾਂ ਦੇਖਿਆ ਜਾਵੇ ਤਾਂ ਏਡਾ ਵੱਡਾ ਨਾ ਚਿਹਰਾ ਨਹੀਂ ਗਾ ਕਿ ਜਿਸ ਹਿਸਾਬ ਨਾਲ ਉਹਨਾਂ ਨੂੰ ਆਪਾਂ ਉਮੀਦਵਾਰ ਕਿਹਾ ਜਾਵੇ।
ਚਿਹਰਾ ਨਹੀਂ ਹੈ। ਹੂੰ ਹੂੰ
ਲੇਕਿਨ ਜਿੱਥੇ ਇਹ ਚੀਜ਼ ਹੈ ਕਿ ਜਿਹੜਾ ਇਲਾਕਾ ਤੈਅ ਕਰਦਾ, ਉੱਥੇ ਨਾਲ ਇਹ ਵੀ ਕਿ ਰਾਣਾ ਗੁਰਜੀਤ ਸਿੰਘ ਦੀ ਭੂਮਿਕਾ ਕੀ ਰਹਿੰਦੀ ਇਹਦੇ ਵਿੱਚ?
ਇਹ ਵੱਡਾ ਸਵਾਲ ਰਹੇਗਾ।
ਕਿ ਰਾਣਾ ਗੁਰਜੀਤ ਸਿੰਘ ਹੁਣੀ ਸਪੋਰਟ ਕਰ ਰਹੇ ਆ, ਬੇਸ਼ੱਕ ਉੱਪਰੋਂ ਤਾਂ ਹਰ ਕੋਈ ਨਾਲ ਹੀ ਹੁੰਦੇ ਆ, ਅੰਦਰੋਂ ਕਰਦੇ ਆ ਨਹੀਂ ਕਰਦੇ ਆ। ਦੋ ਹਲਕੇ ਜਿਹੜੇ ਆ ਉਹ ਰਾਣਾ ਹੁਣਾਂ ਦੀ ਵਿਧਾਇਕੀ ਦੇ ਵਿੱਚ ਆਉਂਦੇ ਆ।
ਜੀ।
ਇੱਥੋਂ ਦੀ ਵੋਟ ਜਿਹੜੀ ਆ ਉਹ ਵੀ ਪ੍ਰਭਾਵ ਪਾਵੇਗੀ।
ਵੱਡਾ ਸਵਾਲ ਇਹ ਆ, ਤੁਹਾਡੀ ਗੱਲ ਬੜੀ ਵਾਜਬ ਹੈ ਕਿ ਸੁਲਤਾਨਪੁਰ ਲੋਧੀ ਹਲਕਾ ਜਿੱਥੋਂ ਵਿਧਾਇਕ ਇੰਦਰ ਪ੍ਰਤਾਪ ਰਾਣਾ, ਰਾਣਾ ਗੁਰਜੀਤ ਦੇ ਬੇਟੇ ਨੇ, ਔਰ ਕਪੂਰਥਲਾ ਜਿੱਥੋਂ ਖੁਦ ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ।
ਬਿਲਕੁਲ।
ਤੀਜੀ ਗੱਲ ਇਹਦੇ ਵਿੱਚ ਇੱਕ ਹੋਰ ਵੱਡੀ ਭੂਮਿਕਾ ਨਿਭਾਊਗੀ, ਜਸਵੀਰ ਸਿੰਘ ਡਿੰਪਾ ਕਿੱਥੇ ਖੜਦੇ ਨੇ? ਕੀ ਜਸਵੀਰ ਸਿੰਘ ਡਿੰਪਾ ਆਪਣੀ ਟਿਕਟ ਛੱਡ ਕੇ ਜਿਹੜਾ ਮਾਲਵੇ ਚੋਂ ਆਣ ਕੇ ਕੈਂਡੀਡੇਟ ਲੜ ਰਿਹਾ ਇੰਦਰਜੀਤ ਜੀਰੇ ਦਾ ਬੇਟਾ ਕੁਲਬੀਰ ਜੀਰਾ, ਉਹਦੀ ਮਦਦ ਕਰਨਗੇ? ਇਹ ਵੀ ਇੱਕ ਵੱਡਾ ਸਵਾਲ ਹੋਊਗਾ। ਤੁਹਾਡੀ ਇਹ ਗੱਲ ਬੜੀ ਵਾਜਬ ਆ ਕਿ ਇੰਦਰਜੀਤ ਜੀਰੇ ਦੇ ਪਰਿਵਾਰ ਨੂੰ, ਕੁਲਬੀਰ ਜੀਰੇ ਨੂੰ ਚਾਹੇ ਆਪਣਾ ਬੱਚਾ ਕਹਿ ਕੇ, ਭਤੀਜਾ ਕਹਿ ਕੇ ਰਾਣਾ ਜੀ ਪੁਕਾਰ ਰਹੇ ਨੇ, ਕੀ ਅੱਜ ਆਪਣੇ ਭਤੀਜੇ ਨੂੰ ਵੋਟਾਂ ਪਵਾਉਣਗੇ? ਅੰਦਰ ਖਾਤੇ ਕਿੱਥੋਂ ਤੱਕ ਪਹੁੰਚ ਕਰਨਗੇ? ਇਹਦੇ ਬਾਰੇ ਕੀ ਕਹਿਣਾ?
ਧਾਲੀਵਾਲ ਸਾਹਿਬ ਦੇਖੋ, ਜਦੋਂ ਵੋਟਾਂ ਦੀ ਗੱਲ ਆ ਜਾਂਦੀ ਹੈ, ਤੁਹਾਡੀ ਵੋਟ ਸਪੋਰਟ ਦੇ ਨਾਲੋਂ ਤੁਹਾਡਾ ਜਿਹੜਾ ਵਿਰੋਧ ਆ ਨਾ, ਉਹ ਜਿੱਤ ਹਾਰ ਦੇ ਵਿੱਚ ਕਾਫੀ ਵੱਡੀ ਭੂਮਿਕਾ ਨਿਭਾਉਂਦਾ।
ਹੂੰ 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 ਹੂੰ
ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਇਕਲੌਤੇ ਜਿਹੜੇ ਰਾਣਾ ਇੰਦਰ ਪ੍ਰਤਾਪ ਨੇ, ਜਿਹੜੇ ਵਿਧਾਇਕ ਬਣੇ ਨੇ, ਸੂਝ-ਬੂਝ ਉਹਨਾਂ ਦੇ ਗੱਲ ਕਰਨ ਦਾ ਨਜ਼ਰੀਆ ਤੁਹਾਨੂੰ ਪਤਾ ਹੈ, ਉਹਨਾਂ ਦਾ ਇਲਾਕੇ ਦੇ ਵਿੱਚ ਜਿਹੜਾ ਹੋਲਡ ਆ ਉਹ ਵੀ ਤੁਹਾਨੂੰ ਪਤਾ ਹੈ।
ਬਿਲਕੁਲ। ਹੂੰ
ਰਾਣਾ ਗੁਰਜੀਤ ਸਿੰਘ ਦਾ ਇਲਾਕੇ ਦੇ ਵਿੱਚ ਹੀ ਹੋਲਡ ਹੈ।
ਹੂੰ
ਇਹਨਾਂ ਦੋਨਾਂ ਦੀ ਜਿਹੜੀ ਭੂਮਿਕਾ ਵਾ, ਇਹ ਕੁਲਬੀਰ ਸਿੰਘ ਜੀਰਾ ਦੀ ਜਿਹੜੀ ਸਥਿਤੀ ਹੈ ਉਹਨੂੰ ਵਾਕਈ ਹੀ ਤੈਅ ਕਰ ਸਕਦੀ ਹੈ।
ਜੀ।
ਮਾਝਾ ਫੈਕਟਰ, ਦੂਜਾ ਫੈਕਟਰ, ਤੀਜਾ, ਇਹ ਸਭ ਕੁਝ ਆਉਣਾ।
ਹੂੰ
ਖੈਰ ਗੱਲ ਤਾਂ ਇਹ ਆ ਕਿ
ਪੰਥਕ ਫੈਕਟਰ ਵੀ ਆਣਾ, ਅੰਮ੍ਰਿਤਪਾਲ ਸਿੰਘ ਦਾ ਫੈਕਟਰ ਵੀ ਆਣਾ ਇਹਦੇ ਵਿੱਚ।
ਬਿਲਕੁਲ ਸਭ ਸਾਰੇ ਪਾਸੇ ਦੇਖੋਗੇ ਤਾਂ ਮੈਨੂੰ ਲੱਗਦਾ ਕਿ ਇਹ ਮੁਕਾਬਲਾ ਦੋ ਕੋਣਾ ਨਹੀਂ, ਤਿੰਨ ਕੋਣਾ ਨਹੀਂ, ਚਾਰ ਕੋਣਾ ਨਹੀਂ, ਇਹ ਪੰਜਾਂ ਦੇ ਵਿੱਚ ਹੈ।
ਹੂੰ ਹੂੰ ਹੂੰ
ਔਰ ਭਾਜਪਾ ਦੀ ਜਿਹੜੀ ਭੂਮਿਕਾ ਬੜੀ ਵੱਡੀ ਹੋਣੀ ਹੈ।
ਜਿੱਤ ਹਾਰ ਦੇ ਫੈਸਲੇ ਲਈ।
ਜਿੱਤੇ ਨਾ, ਲੇਕਿਨ ਜਿਤਾਉਣ ਦੇ ਵਿੱਚ ਉਹਨਾਂ ਦੀ ਜਿਹੜੀ ਵੋਟ ਜਾਣਾ ਉਹ ਬੜਾ ਵੱਡਾ ਇਫੈਕਟ ਹੋਏਗਾ।
ਹੂੰ ਬੜਾ ਵੱਡਾ ਤੁਸੀਂ ਸਵਾਲ ਕੀਤਾ। ਵੈਸੇ ਤਾਂ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਆਪਣਾ ਕੈਂਡੀਡੇਟ ਹੈ ਉਹ ਵਾਪਸ ਲੈ ਲਿਆ ਅੰਮ੍ਰਿਤਪਾਲ ਦੇ ਹੱਕ 'ਚ। ਕੀ ਹੁਣ ਅੰਮ੍ਰਿਤਪਾਲ ਦਾ ਪਰਿਵਾਰ ਅਕਾਲੀ ਦਲ ਦੇ ਹੱਕ 'ਚ ਬੈਠੂਗਾ? ਇਹ ਇੱਕ ਵੱਡਾ ਸਵਾਲ ਆ। ਜਿਹੜਾ ਜਿਵੇਂ ਅੱਜ ਵਿਰਸਾ ਸਿੰਘ ਵਲਟੋਹਾ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਉਹਨਾਂ ਨੂੰ ਮਿਲ ਕੇ ਆਏ, ਮਿਲਣ ਤੋਂ ਬਾਅਦ ਬਹੁਤ ਸਾਰੇ ਦਾਅਵੇ ਸੋਸ਼ਲ ਮੀਡੀਆ ਤੇ ਆਸ-ਪਾਸ ਦੇ ਲੋਕ ਵੀ ਕਰ ਰਹੇ ਸੀ ਕਿ ਉਹਨਾਂ ਨੇ ਪੂਰੀ ਹਮਾਇਤ ਦਿੱਤੀ ਆ ਅਕਾਲੀ ਦਲ ਨੂੰ ਜਾਂ ਵਿਰਸਾ ਸਿੰਘ ਵਲਟੋਹਾ ਨੂੰ।
ਜੀ।
ਕਿੰਨੀ ਕੁ ਉਹਦੇ ਵਿੱਚ ਸੱਚਾਈ ਹੋਵੇਗੀ ਤੇ ਕੀ ਉਹ ਪਰਿਵਾਰ ਇਹਨਾਂ ਦੀ ਮਦਦ ਕਰੂਗਾ, ਜਾਂ ਜਿਹੜੀ ਅੰਮ੍ਰਿਤਪਾਲ ਦੀ ਜਥੇਬੰਦੀ ਆ ਵਾਰਿਸ ਪੰਜਾਬ, ਉਹ ਅਕਾਲੀ ਦਲ ਨੂੰ ਸਪੋਰਟ ਕਰੇਗੀ? ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਵਿਚਰ ਰਹੇ ਸਨ ਤਾਂ ਉਦੋਂ ਅਕਾਲੀ ਦਲ ਕਾਫੀ ਕਿੰਤੂ ਪਰੰਤੂ ਉਹਦੇ ਤੇ ਕਰਦਾ ਸੀ, ਭਾਵੇਂ ਕਿ ਬਾਅਦ ਵਿੱਚ ਉਹਨਾਂ ਨੇ ਉਸ ਨੂੰ ਅਪਣਾ ਕੇ ਪੰਥਕ ਮੁੱਦਾ ਬਣਾ ਕੇ ਅਕਾਲੀ ਦਲ ਨੇ ਖੇਡ ਖੇਡਣੀ ਵੀ ਚਾਹੀ, ਪਰ ਕਿੱਥੇ ਕੁ ਜਾ ਕੇ ਬੈਠੂਗੀ?
ਦੇਖੋ, ਦੋ ਚੀਜ਼ਾਂ ਵਾ ਜੀ ਇਹਦੇ ਵਿੱਚ।
ਹੂੰ
ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਨਾਮ ਕੱਲ੍ਹ ਅਨਾਉਂਸ ਹੋਇਆ, ਅੰਮ੍ਰਿਤਪਾਲ ਦਾ ਨਾਮ ਜਿਹੜਾ ਚਰਚਾ 'ਚ ਪਹਿਲਾਂ ਆ ਚੁੱਕਾ ਸੀਗਾ ਔਰ ਉਹਨਾਂ ਦੇ ਪਰਿਵਾਰ ਨੇ ਪਹਿਲਾਂ ਕਹਿ ਦਿੱਤਾ ਸੀਗਾ।
ਹੂੰ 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 ਹੂੰ
ਹੁਣ ਇਸ ਚੀਜ਼ ਨੂੰ ਕਿ ਅੱਜ ਜਿਹੜੇ ਉਹਨਾਂ ਦੇ ਵਿਰਸਾ ਸਿੰਘ ਵਲਟੋਹਾ ਨੇ ਪਰਿਵਾਰ ਨੂੰ ਮਿਲੇ, ਮੈਨੂੰ ਲੱਗਦਾ ਕਿ ਇੱਕ ਸਿਆਸੀ ਤਰੀਕਾ ਹੁੰਦਾ ਜਾਂ ਇੱਕ ਸਿਆਸੀ ਚਾਲ ਹੁੰਦੀ ਹੈ। ਇਹਦੇ ਨਾਲ ਸਿੰਪਥੀ ਵੋਟ ਜਿਹੜੀ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜ਼ਿਆਦਾਤਰ ਜਿਹੜੀ ਵੋਟ ਪੰਥਕ ਉਹ ਵੰਡ ਹੋਣੀ ਆ ਦੋਨਾਂ ਦੇ ਵਿੱਚ, ਤਾਂ ਸਿੰਪਥੀ ਜਿਹੜੀ ਲੈਣ ਵਾਸਤੇ। ਲੇਕਿਨ ਜੇ ਮੈਂ ਕਹਾਂ ਕਿ ਅੰਮ੍ਰਿਤਪਾਲ ਉਹਨਾਂ ਦੇ ਹੱਕ ਦੇ ਵਿੱਚ ਜਾਂ ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਹੱਕ ਦੇ ਵਿੱਚ ਬੈਠਦਾ ਤਾਂ ਉਹ ਕਿਤੇ ਵੀ ਨਹੀਂ। ਜੇ ਅਕਾਲੀ ਦਲ ਨੇ ਸਪੋਰਟ ਕਰਨੀ ਹੁੰਦੀ ਤਾਂ ਉਹਨਾਂ ਨੇ ਉਮੀਦਵਾਰ ਐਲਾਨ ਹੀ ਨਹੀਂ ਕਰਨਾ।
ਬਿਲਕੁਲ।
ਤੇ ਦੂਜੇ ਪਾਸੇ ਮੈਨੂੰ ਨਹੀਂ ਲੱਗ ਰਿਹਾ ਕਿਤੇ ਵੀ ਕਿ ਅੰਮ੍ਰਿਤਪਾਲ ਜਿਹੜਾ ਵਾ ਉਹ ਜਾਂ ਉਹਨਾਂ ਦਾ ਪਰਿਵਾਰ ਜਿਹੜਾ ਵਾ ਵਿਰਸਾ ਸਿੰਘ ਵਲਟੋਹਾ ਦੇ ਹੱਕ 'ਚ ਬੈਠਾ।
ਤੁਹਾਨੂੰ ਇਹ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੀ ਪੰਥਕ ਵੋਟ ਆ ਉਹ ਵੰਡੀ ਜਾਣ ਤੇ ਫਿਰ ਦੁਬਾਰਾ ਤੀਜੀ ਧਿਰ ਫਾਇਦਾ ਨਾ ਲੈ ਜਾਏ?
ਬਿਲਕੁਲ, ਇਹ ਚੀਜ਼ ਤਾਂ ਹੈ। ਜਿੱਥੇ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਕਿ ਜਿਹੜੀ ਵੋਟ ਔਰ ਸਪੋਰਟ, ਉਹ ਜਿਹੜਾ ਵਿਰੋਧ ਆ ਉਹ ਵੀ ਉਨਾ ਹੀ ਬਰਾਬਰ ਕੰਮ ਕਰਦਾ। ਜਦੋਂ ਵਿਰੋਧੀ ਵੋਟਾਂ ਜਿਹੜੀਆਂ ਉਹ ਵੰਡ ਹੋਣਗੀਆਂ ਤਾਂ ਉਹਦਾ ਫਾਇਦਾ ਦੂਜਿਆਂ ਨੂੰ ਹੋਏਗਾ। ਪੰਥਕ ਵੋਟ ਵੰਡ ਹੋਣ ਦਾ ਫਾਇਦਾ, ਕਿਉਂਕਿ ਪੰਥਕ ਵੋਟ ਤੇ ਆਪਾਂ ਪਹਿਲਾਂ ਗੱਲ ਕਰ ਚੁੱਕੇ, ਤਿੰਨਾਂ ਜਗ੍ਹਾ 'ਚ ਵੰਡ ਹੁੰਦੀ ਹੈ। ਖੈਰ ਮੈਨੂੰ ਤਾਂ ਹੁਣ ਇਹ ਲੱਗਦਾ ਕਿ ਜਿਹੜੀ ਖਡੂਰ ਸਾਹਿਬ ਸੀਟ ਆ ਇਹਦੇ 'ਚ ਪੰਜਾਂ ਦੇ ਵਿੱਚ ਹੀ ਮੁਕਾਬਲਾ ਜਿਹੜਾ ਹੋਣਾ ਵਾ, ਉਹ ਬਾਕੀ ਜਿੱਤ ਹਾਰ ਤਾਂ ਜਿਹੜੀ ਜਾ ਕੇ ਤੁਹਾਨੂੰ 4 ਨੂੰ ਹੀ ਪਤਾ ਲੱਗਣੀ ਹੈ।
ਬੜੀ ਵੱਡੀ ਤੁਸੀਂ ਗੱਲ ਕੀਤੀ, ਆਪਾਂ ਇੱਕ ਗੱਲ ਇੱਥੇ ਹੋਰ ਕਰਕੇ ਫਿਰ ਆਪਾਂ ਹਲਕੇ ਸੰਗਰੂਰ ਵੱਲ ਜਾਣਾ, ਉਹ ਵੀ ਕਾਫੀ ਸਿਆਸਤ ਦੇ ਨਾਲ ਗਰਮਾਇਆ ਹੋਇਆ ਹਲਕਾ, ਉੱਥੇ ਇੱਕ ਵੱਡਾ ਹੋਰ ਧਮਾਕਾ ਹੋਣ ਜਾ ਰਿਹਾ, ਸ਼ਾਇਦ ਕੁਝ ਸਮੇਂ ਬਾਅਦ ਉਹ ਆਪਣੀ ਗੱਲ ਕਰਦਿਆਂ ਕਰਦਿਆਂ ਵੀ ਉਹ ਹੋ ਸਕਦਾ ਜਾਂ ਬਾਅਦ ਵਿੱਚ ਹੋ ਜਾਏ। ਇਹ ਲਾਸਟ ਗੱਲ ਕਿ ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ, ਜਿਵੇਂ ਤੁਸੀਂ ਸ਼ੁਰੂਆਤ 'ਚ ਗੱਲ ਕੀਤੀ ਲਾਲਜੀਤ ਭੁੱਲਰ ਦੇ ਇੱਕ ਬਿਆਨ ਨੂੰ ਲੈ ਕੇ, ਬਰਾਦਰੀ ਦੇ ਲੈ ਕੇ, ਬੇਸ਼ੱਕ ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਮਾਫੀ ਵੀ ਮੰਗੀ, ਪਰ ਫਿਰ ਵੀ ਜਿਹੜਾ ਉਹ ਕਿਤੇ ਵਿਰੋਧ ਆ ਉਹ ਠੱਲਣ ਦਾ ਨਾਂ ਨਹੀਂ ਲੈ ਰਿਹਾ। ਪਰ ਸੋਸ਼ਲ ਮੀਡੀਆ ਤੇ ਇੱਕ ਬੜੀ ਵੱਡੇ ਤਰ੍ਹਾਂ ਇੱਕ ਮੁੱਦਾ ਉਠਾਇਆ ਗਿਆ ਕਿ ਲਾਲਜੀਤ ਭੁੱਲਰ ਨੂੰ ਜਿਹੜਾ ਕਿਸੇ ਵੇਲੇ ਵੀ ਉੱਥੋਂ ਬਦਲਿਆ ਜਾ ਸਕਦਾ, ਇੱਕ ਸਾਬਕਾ ਅਫਸਰ ਨੂੰ ਜਿਹੜਾ ਇੱਥੇ ਲਾਇਆ ਜਾ ਸਕਦਾ। ਜਿਹੜੇ ਸਾਬਕਾ ਅਫਸਰ ਨੇ ਉਹ ਸੀਐਮ ਸਾਹਿਬ ਦੇ ਬਹੁਤ ਨੇੜੇ ਰਹੇ ਨੇ, ਉਹਨਾਂ ਨੇ ਉਹਨੂੰ ਬਹੁਤ ਵੱਡੀ ਪਦਵੀ ਵੀ ਦਿੱਤੀ ਸੀ ਔਰ ਪ੍ਰੀ ਮੈਚੁਰ ਉੱਥੋਂ ਰਿਟਾਇਰਮੈਂਟ ਲੈ ਕੇ ਜਿਹੜੀ ਆ ਹੋ ਸਕਦਾ ਕਿ ਖਡੂਰ ਸਾਹਿਬ ਦੀ ਸਿਆਸਤ ਦੇ ਵਿੱਚ ਵੱਡਾ ਧਮਾਕਾ ਕਰਨ ਤੇ ਲਾਲਜੀਤ ਨੂੰ ਕਿਤੇ ਨਾ ਕਿਤੇ ਟਿਕਟ ਕੱਟਣ ਦਾ ਵੀ ਕੋਈ ਖਤਰਾ ਹੈ, ਇੱਦਾਂ ਦੀ ਕੋਈ ਗੱਲ ਹੈ?
ਦੇਖੋ, ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ, ਚਰਚਾਵਾਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਆਉਂਦੀਆਂ ਰਹੀਆਂ, ਪਹਿਲਾਂ ਵੀ ਆਉਂਦੀਆਂ ਸੀ, ਹੁਣ ਵੀ ਆਈਆਂ। ਕਿਉਂਕਿ ਜਿਵੇਂ ਵਿਰੋਧ ਨੂੰ ਦੇਖਦੇ ਹੋ ਸਕਦਾ, ਕਿਉਂਕਿ ਉਹ ਜਿਹੜੇ ਚਿਹਰੇ ਤੁਸੀਂ ਨਾਮ ਲੈ ਰਹੇ ਹੋ ਕਿ ਉਹਨਾਂ ਦੀ ਜੁਆਇਨਿੰਗ ਵੀ ਹੋ ਸਕਦੀ ਆ ਔਰ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਜਿੰਨਾ ਟਾਈਮ ਕਹਿੰਦੇ ਨਾ ਫਾਰਮ ਆਪਣੀ ਭਰ ਦਿੰਦੇ ਆਪਾਂ, ਨੋਮੀਨੇਸ਼ਨ ਕਰ ਦਿੰਦੇ, ਉਹਨਾਂ ਟਾਈਮ ਦੇ ਵਿੱਚ ਟਿਕਟ ਵੀ ਕੱਚੀ ਪੱਕੀ ਹੈ।
ਹਾਂਜੀ।
ਬੇਸ਼ੱਕ ਲਾਲਜੀਤ ਭੁੱਲਰ ਪਹਿਲੇ ਕੈਂਡੀਡੇਟ ਹੈ ਜਿਹੜੇ ਖਡੂਰ ਸਾਹਿਬ ਤੋਂ ਐਲਾਨ ਹੋਏ ਸੀਗੇ ਔਰ ਸਭ ਤੋਂ ਪਹਿਲਾਂ, ਔਰ ਕਾਫੀ ਵਰਕ ਵੀ ਕੀਤਾ ਉਹਨਾਂ ਨੇ, ਲਗਾਤਾਰ ਉਹ ਆਪਣੇ ਪ੍ਰਚਾਰ ਕਰ ਰਹੇ ਆ। ਲੇਕਿਨ ਚਰਚਾਵਾਂ ਜਿਹੜੀਆਂ ਵਾ ਉਹ ਕਦੋਂ ਬਦਲ ਜਾਣ, ਕੁਝ ਨਹੀਂ ਕਹਿ ਸਕਦੇ।
ਬਿਲਕੁਲ, ਸਿਆਸਤ ਦੇ ਵਿੱਚ ਕਦੀ ਵੀ ਕਿਤੇ ਵੀ ਕੁਝ ਵੀ ਹੋ ਸਕਦਾ ਹੈ। ਤੇ ਜਿੱਦਾਂ ਇਹਨਾਂ ਨੇ ਗੱਲ ਕੀਤੀ ਤੁਹਾਨੂੰ ਸਭ ਨੇ ਕਿ ਬੜੀ ਵੱਡੀ ਗੱਲ ਹੈ, ਜਿੰਨਾ ਚਿਰ ਨੋਮੀਨੇਟ ਹੋ ਕੇ ਤੁਹਾਡੇ ਕਾਗਜ਼ ਫਾਰਮ ਭਰ ਕੇ ਅੰਦਰ ਦਾਖਲ ਨਹੀਂ ਕੈਂਡੀਡੇਟ ਕਰ ਦਿੰਦਾ, ਉਨੀ ਦੇਰ ਤੱਕ ਕਦੀ ਵੀ ਕਿਤੇ ਵੀ ਉਮੀਦਵਾਰ ਬਦਲਿਆ ਜਾ ਸਕਦਾ। ਜਿਵੇਂ ਜਲੰਧਰ ਦੀ ਗੱਲ ਕਰ ਲਈਏ, ਰਿੰਕੂ ਨੂੰ ਟਿਕਟ ਦਿੱਤੀ ਹੋਈ ਛੱਡ ਕੇ ਉਹ ਜਿਹੜਾ ਭਾਜਪਾ ਦੇ ਵਿੱਚ ਚਲੇ ਗਏ, ਉੱਥੋਂ ਜਾ ਕੇ ਉਹਨਾਂ ਦੁਬਾਰਾ ਉਹ ਟਿਕਟ ਅਪਣਾ ਲਈ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ, ਜਿਵੇਂ ਇਹਨਾਂ ਨੇ ਬੜਾ ਵੱਡਾ ਸਵਾਲ ਰੱਖਿਆ ਕਿ ਇਸ ਵਾਰ ਮੁਕਾਬਲਾ ਖਡੂਰ ਸਾਹਿਬ ਤੋਂ ਇੱਕ ਜਾਂ ਦੋ ਉਮੀਦਵਾਰਾਂ ਦੇ ਵਿੱਚ ਨਹੀਂ, ਬਲਕਿ ਪੰਜ ਉਮੀਦਵਾਰਾਂ ਦੇ ਵਿੱਚ ਹੈ, ਜਿਹੜੇ 3 ਤੋਂ 4 ਪੰਥਕ ਪਿਛੋਕੜ ਦੇ ਨਾਲ ਆ ਰਹੇ ਨੇ। ਇਹਦੇ ਵਿੱਚ ਕਿਤੋਂ ਨਾ ਕਿਤੇ ਜਿਹੜੀ ਪੰਥਕ ਵੋਟ ਵੰਡੇ ਜਾਣ ਤੇ ਵਿਰਸਾ ਸਿੰਘ ਵਲਟੋਹਾ, ਭਾਈ ਅੰਮ੍ਰਿਤਪਾਲ ਸਿੰਘ, ਚਾਹੇ ਮਨਜੀਤ ਸਿੰਘ ਮੰਨਾ ਮੀਆਂਵਿੰਡ, ਚਾਹੇ ਆਪਾਂ ਗੱਲ ਕਰ ਲਈਏ ਕੁਲਬੀਰ ਜੀਰਾ, ਤੇ ਅਗਲੀ ਗੱਲ ਜੇ ਆਪਾਂ ਕਰਦੇ ਹਾਂ ਲਾਲਜੀਤ ਭੁੱਲਰ, ਕਿਸੇ ਇੱਕ ਦਾ ਗੁਣਾ ਤੇ ਪੈਣਾ ਹੀ ਪੈਣਾ। ਕਿੰਨੇ ਕੁ ਵੋਟ ਵੰਡ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਅਗਲੇ ਪਾਸੇ ਚੱਲਦੇ ਆਪਾਂ ਸੰਗਰੂਰ ਗੱਲ ਕਰਦੇ ਹਾਂ ਸੰਗਰੂਰ ਦੀ। ਸੰਗਰੂਰ ਦਾ ਪੰਜਾਬ ਦੀ ਇੱਕ ਬਹੁਤ ਵੱਡੀ ਸਿਆਸਤ ਦੀ ਰਾਜਧਾਨੀ ਬਣਦਾ ਜਾ ਰਿਹਾ। ਉਹ ਇਸ ਕਰਕੇ ਵੀ ਹੈ ਕਿ ਆਮ ਆਦਮੀ ਪਾਰਟੀ ਪਹਿਲਾਂ ਹੀ ਉਸ ਨੂੰ ਆਪਣੀ ਰਾਜਧਾਨੀ ਮੰਨਦੇ ਨੇ ਤੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਉਹ ਜੱਦੀ ਸੀਟ ਹੈ। 2014 ਤੋਂ ਉਹ ਆਪਣੀ ਉੱਥੇ ਜਿੱਤ ਦਰਜ ਕਰਦੇ ਆ ਰਹੇ ਨੇ ਤੇ ਉਸੇ ਹਲਕੇ ਧੂਰੀ ਹਲਕੇ ਤੋਂ ਉਹਨਾਂ ਨੇ ਦੁਬਾਰਾ ਜਿੱਤ ਦਰਜ ਕਰਕੇ ਮੁੱਖ ਮੰਤਰੀ ਦੀ ਸਹੁੰ ਚੱਕੀ ਤੇ ਉੱਥੋਂ ਪੰਜਾਬ ਦੇ ਨਿਧੜਕ ਬੇਬਾਕ ਆਗੂ ਜਿਹੜੇ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਜਿਹੜੇ ਕੈਂਡੀਡੇਟ ਐਲਾਨੇ ਹੋਏ ਨੇ, ਆਪਣੇ ਪੱਧਰ ਤੇ ਉਹ ਬੜੀ ਵੱਡੀ ਜਿਹੜੀ ਉੱਥੇ ਸਿਆਸਤ ਵੀ ਕਰ ਰਹੇ ਨੇ, ਤਿੱਖੇ ਵਾਰ ਵੀ ਪੰਜਾਬ ਸਰਕਾਰ ਤੇ ਕਰ ਰਹੇ ਨੇ ਤੇ ਨਾਲ ਦੀ ਨਾਲ ਚੋਣ ਕੰਪੇਨ ਵੀ ਕਰ ਰਹੇ ਨੇ। ਤੇ ਉੱਥੇ ਇੱਕ ਵੱਡਾ ਧਮਾਕਾ ਵੀ ਹੋਣ ਜਾ ਰਿਹਾ। ਜੇ ਆਪਾਂ ਤੰਜੂ ਸਾਹਿਬ ਦੇ ਕੋਲੋਂ ਉਹਨਾਂ ਦੇ ਬਾਰੇ ਜਾਣਾਂਗੇ ਕਿ ਉੱਥੋਂ ਸਾਬਕਾ ਐਮਐਲਏ ਧੂਰੀ ਤੋਂ ਤੇ ਜਿਨ੍ਹਾਂ ਨੇ ਉਪ ਚੋਣ ਮੌਜੂਦਾ ਸਰਕਾਰ ਦੇ ਖਿਲਾਫ ਲੋਕ ਸਭਾ ਦੀ ਲੜੀ ਸੀ ਔਰ ਉਹ ਤੀਸਰੇ ਨੰਬਰ ਤੇ ਰਹੇ ਸਨ, ਕੀ ਦਲਬੀਰ ਸਿੰਘ ਗੋਲਡੀ ਕੋਈ ਨਵੀਂ ਸਿਆਸਤ ਜਿਹੜੀ ਸ਼ੁਰੂ ਕਰਨਗੇ ਔਰ ਖਾਸ ਕਰਕੇ ਕਿ ਉਹ ਵੱਡਾ ਧਮਾਕਾ ਕਰਨਗੇ ਜਾਂ ਕਾਂਗਰਸ ਉਹਨਾਂ ਨੂੰ ਮਨਾਉਣ ਵਿੱਚ ਕਾਮਯਾਬ ਹੋਵੇਗੀ? ਤੰਜੂ ਸਾਹਿਬ, ਇੱਕ ਬੜੀ ਉੱਡਦੀ ਉੱਡਦੀ ਖਬਰ ਆ ਰਹੀ ਹੈ, ਦਲਬੀਰ ਸਿੰਘ ਗੋਲਡੀ ਨੇ ਆਪਣੀ ਸੋਸ਼ਲ ਹੈਂਡਲ ਤੇ ਵੀ ਲਿਖਿਆ ਕਿ ਕੁਝ ਨਵਾਂ ਕਰਨ ਨੂੰ ਦਿਲ ਕਰਦਾ, ਕੁਝ ਉਹਨਾਂ ਨੇ ਸ਼ਹਿਰੋ ਸ਼ਾਇਰੀ ਕੀਤੀ ਆ ਤੇ ਸੁਖਪਾਲ ਖਹਿਰਾ ਦੀ ਸਿਆਸਤ ਬਾਰੇ ਔਰ ਸੰਗਰੂਰ ਸੀਟ ਬਾਰੇ ਤੇ ਥੋੜ੍ਹਾ ਜਿਹਾ ਜਿਹੜੇ ਆਪਣੇ ਵਿਚਾਰ ਆ ਉਹ ਜ਼ਰੂਰ ਸਾਂਝੇ ਕਰੋ।
ਦੇਖੋ, ਜਦੋਂ ਵੀ ਅਸੀਂ ਦੇਖਦੇ ਹਾਂ ਕਿ ਕੋਈ ਜਿਹੜਾ ਲੀਡਰ ਨਾਰਾਜ਼ ਹੁੰਦਾ, ਜਦੋਂ ਉਹ ਬਦਲਦਾ ਜਾਂ ਮੰਨ ਲਓ ਅਸੀਂ ਕਹਿੰਦੇ ਕੋਈ ਪਾਰਟੀ ਬਦਲਦਾ ਜਾਂ ਕੁਝ ਹੋਰ ਕਰਦਾ, ਤਾਂ ਉਸ ਤੋਂ ਪਹਿਲਾਂ ਇੱਕ ਪੋਸਟ ਹੁੰਦੀ, ਇੱਕ ਸ਼ਹਿਰੋ ਸ਼ਾਇਰੀ ਹੁੰਦੀ। ਉਹੀ ਸ਼ੁਰੂਆਤ ਇੱਥੇ ਹੋਈ ਦਲਬੀਰ ਸਿੰਘ ਗੋਲਡੀ ਵੱਲੋਂ। ਹਾਲਾਂਕਿ ਪਿਛਲੇ ਦਿਨੀਂ ਜਦੋਂ ਸੁਖਪਾਲ ਖਹਿਰਾ ਹੋਣਾ ਨੇ ਟਿਕਟ ਅਨਾਉਂਸ ਹੋਈ ਤਾਂ ਉਹਨਾਂ ਨੇ ਉਹਨਾਂ ਦੇ ਘਰੇ ਗਏ ਤਾਂ ਸਵਾਗਤ ਵੀ ਕੀਤਾ ਸੀ।
ਲੇਕਿਨ ਉਸ ਤੋਂ ਪਹਿਲਾਂ ਉਹਨਾਂ ਨੇ ਲਾਈਵ ਹੋ ਕੇ ਆਪਦੇ ਮਨ ਦੀ ਭੜਾਸ ਕੱਢੀ ਸੀਗੀ ਕਿ ਜਦੋਂ ਜਿਮਨੀ ਹੋਈ, ਜਦੋਂ ਮੁਕਾਬਲਾ ਦਿਖਦਾ ਸੀਗਾ ਕਿ ਇੱਕ ਤਰਫਾ, ਉਦੋਂ ਦਲਬੀਰ ਸਿੰਘ ਗੋਲਡੀ ਨੂੰ ਅੱਗੇ ਕਰ ਦਿੱਤਾ। ਹੁਣ ਵੱਡੇ ਲੀਡਰ ਲਿਆਂਦੇ ਗਏ ਸੀ, ਸਾਨੂੰ ਪੁੱਛਿਆ ਨਹੀਂ ਗਿਆ, ਨਾਰਾਜ਼ਗੀ ਸੀ। ਸੁਖਪਾਲ ਖਹਿਰਾ ਤੇ ਭਗਵੰਤ ਮਾਨ ਦਾ ਆਪਸੀ ਚੱਕਰ ਸਭ ਨੂੰ ਪਤਾ। ਸੁਖਪਾਲ ਖਹਿਰਾ ਜਿਹੜੇ ਆ ਉੱਥੋਂ ਉਮੀਦਵਾਰ ਨੇ, ਭਗਵੰਤ ਮਾਨ ਦੀ ਜਿਵੇਂ ਤੁਸੀਂ ਦੱਸਿਆ ਜੱਦੀ ਸੀਟ ਹੈ, ਜ਼ੋਰ ਉਹਨਾਂ ਦਾ ਵੀ ਲੱਗਣਾ ਕਿ ਆਪਣੀ ਸੀਟ, ਜੇ ਮੁੱਖ ਮੰਤਰੀ ਦੇ ਆਪਣੇ ਇਲਾਕੇ ਦੀ ਸੀਟ ਉਹ ਨਹੀਂ ਜਿੱਤਦੇ ਤਾਂ ਉਹਦਾ ਜੋ ਚਰਚਾਵਾਂ ਜਾਂ ਉਹਦਾ ਜੋ ਪ੍ਰਭਾਵ ਬਾਅਦ ਵਿੱਚ ਜਾਂਦਾ ਉਹ ਤੁਸੀਂ ਵੀ ਜਾਣਦੇ ਹੋ। ਤੇ ਦੂਜੇ ਪਾਸੇ ਸੁਖਪਾਲ ਖਹਿਰਾ ਹੋਣੀ, ਉਹਨਾਂ ਨੇ ਵੀ ਪੂਰਾ ਜ਼ੋਰ ਲਗਾਉਣਾ ਕਿ ਮੈਂ ਜਿੱਤਾਂ, ਜਾਂ ਮੈਂ ਜਿੱਤਾਂ ਨਾ ਤਾਂ ਕੁਛ ਨਾ ਕੁਛ ਤਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਵੋਟ ਕਿਉਂਕਿ ਆਵੇ। ਜਿੱਥੇ ਦਲਬੀਰ ਸਿੰਘ ਗੋਲਡੀ ਜਿਹੜੇ ਆ, ਜੇ ਉਹਨਾਂ ਦੇ ਜਾਣ ਦਾ ਨੁਕਸਾਨ ਜਿਹੜਾ ਵਾ ਸੁਖਪਾਲ ਸਿੰਘ ਖਹਿਰਾ ਨੂੰ ਹੋਏਗਾ, ਤਾਂ ਉੱਥੇ ਦੂਜੇ ਪਾਸੇ ਚਰਚਾਵਾਂ ਤਾਂ ਇਹ ਵੀ ਨੇ ਕਿ ਉੱਥੋਂ ਜਿਹੜੇ ਅਕਾਲੀ ਦਲ ਦੇ ਨਾਰਾਜ਼ ਜਿਹੜੇ ਆਗੂ ਨੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੀ ਵੋਟ ਸਪੋਰਟ ਜਿਹੜੀ ਆ ਥੋੜ੍ਹੀ ਬਹੁਤੀ ਡਾਇਰੈਕਟਲੀ ਇਨਡਾਇਰੈਕਟਲੀ ਜਿਹੜੀ ਆ ਸੁਖਪਾਲ ਸਿੰਘ ਖਹਿਰਾ ਨੂੰ ਮਿਲਦੀ ਹੈ, ਤਾਂ ਉਹਦਾ ਫਾਇਦਾ ਉਹਨਾਂ ਨੂੰ ਹੋ ਸਕਦਾ। ਦੂਜੇ ਪਾਸੇ ਸੀਐਮ ਦਾ ਹੈਗਾ ਵਾ ਅਕਾਲੀ ਦਲ ਤੇ ਚਲੋ ਸ਼ਾਇਦ ਮੈਨੂੰ ਲੱਗਦਾ ਕਿ ਬਾਹਲਾ ਕੁਛ ਉੱਥੇ
ਕਿਉਂਕਿ ਢੀਂਡਸਾ ਪਰਿਵਾਰ ਨੇ ਕਹਿਤਾ ਕਿ ਅਸੀਂ ਅਕਾਲੀ ਦਲ ਦੀ ਸਪੋਰਟ ਨਹੀਂ ਕਰਾਂਗੇ। ਇਹ ਵੀ ਇੱਕ ਵੱਡਾ ਸਵਾਲ ਹੈ ਕਿ ਅਕਾਲੀ ਦਲ ਵੀ ਉੱਥੋਂ ਖਿੰਡਿਆ ਹੋਇਆ ਨਜ਼ਰ ਆ ਰਿਹਾ, ਜੀ, ਲੜਾਈ 'ਚ ਲੱਗ ਹੀ ਨਹੀਂ ਰਿਹਾ।
ਲੜਾਈ 'ਚ ਲੱਗ ਹੀ ਨਹੀਂ ਰਿਹਾ
ਸਿਮਰਨਜੀਤ ਸਿੰਘ ਮਾਨ ਬਹੁਤ ਵੱਡੀ ਫਾਈਟ ਦੇ ਵਿੱਚ ਨੇ ਕਿਉਂਕਿ ਉੱਥੋਂ ਮੌਜੂਦਾ ਐਮਪੀ ਵੀ ਨੇ। ਔਰ ਤੀਜੀ ਗੱਲ ਤੁਸੀਂ ਜਿਹੜੀ ਕੀਤੀ ਸੁਖਪਾਲ ਖਹਿਰਾ ਦੀ, ਸੁਖਪਾਲ ਖਹਿਰਾ ਆਪਣੀ ਫਾਈਟ ਤਾਂ ਦੇ ਰਿਹਾ, ਪਰ ਜਦੋਂ ਘਰੋਂ ਅੰਦਰੋਂ ਡੈਮੇਜ ਹੋ ਜਾਂਦਾ ਬੰਦਾ, ਅੰਦਰੋਂ ਕੰਟਰੋਲ ਨਹੀਂ ਰਹਿੰਦਾ, ਤੇ ਉਹਦਾ ਕਿਤੇ ਨਾ ਕਿਤੇ ਜਿਹੜਾ ਦੂਜੀਆਂ ਪਾਰਟੀਆਂ ਨੂੰ ਫਾਇਦਾ ਹੁੰਦਾ। ਇਸੇ ਤਰ੍ਹਾਂ ਮੈਨੂੰ ਲੱਗਦਾ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਦਲਬੀਰ ਗੋਲਡੀ ਆ, ਜੇ ਕਿਤੇ ਉਹ ਬੀਜੇਪੀ ਜਾਂ ਆਮ ਆਦਮੀ ਪਾਰਟੀ ਵੱਲੋਂ ਸਪੋਰਟ ਕਰ ਜਾਂਦਾ ਤੇ ਖਹਿਰੇ ਨੂੰ ਕਾਫੀ ਢਾਹ ਲਾ ਕੇ ਜਾਵੇ।
ਦੇਖੋ ਧਾਲੀਵਾਲ ਸਾਹਿਬ, ਇੱਕ ਚੀਜ਼ ਇਹਦੇ ਵਿੱਚ ਇਹ ਵੀ ਹੁੰਦੀ ਹੈ ਕਿ ਜਿੱਥੇ ਜਦੋਂ ਉਮੀਦਵਾਰ ਐਲਾਨੇ ਜਾਂਦੇ ਆ ਨਾ, ਪਹਿਲਾਂ ਦਾਅਵੇਦਾਰ ਤੁਸੀਂ ਵੀ ਹੁੰਦੇ ਹੋ, ਦੂਜੇ ਵੀ ਹੁੰਦੇ ਆ, ਟਿਕਟ ਤਾਂ ਇੱਕ ਨੂੰ ਮਿਲਣੀ ਹੁੰਦੀ ਹੈ, ਲੇਕਿਨ ਜਿਹੜੇ ਦੂਜੇ ਦਾਅਵੇਦਾਰ ਆ ਉਹਨਾਂ ਦੇ ਵਿੱਚੋਂ ਕੋਈ ਨਾਲ ਚੱਲ ਪੈਂਦਾ ਵਾ ਤੇ ਕੁਝ ਨਾਰਾਜ਼ ਹੋ ਕੇ ਦੂਜੇ ਪਾਸੇ ਚੱਲ ਜਾਂਦੇ, ਤਾਂ ਵਿਰੋਧ ਜਿਹੜਾ ਲਗਭਗ ਮੈਨੂੰ ਲੱਗਦਾ ਕਿ ਹਰੇਕ ਸੀਟ ਦੇ ਉੱਪਰ ਅਜਿਹਾ ਹੁੰਦਾ ਹੀ ਹੈ। ਉਹਦਾ ਫਾਇਦਾ ਜਾਂ ਨੁਕਸਾਨ ਤਾਂ ਬਾਅਦ ਦੀ ਗੱਲ ਹੈ ਕਿ ਉਹਦੀ ਆਪਣੀ ਵੋਟ ਕਿੰਨੀ ਆ, ਪਾਰਟੀ ਦੀ ਵੋਟ ਕਿੰਨੀ ਆ, ਉਹਦੇ ਜਿਹੜੇ ਵੋਟਰ ਨੇ ਉਹ ਵਿਰੁੱਧ ਕਿੰਨਾ ਭੁਗਤਦੇ ਆ। ਲੇਕਿਨ ਜੋ ਮੈਨੂੰ ਲੱਗਦਾ, ਜਿਵੇਂ ਪਿਛਲੇ ਸੁਖਪਾਲ ਸਿੰਘ ਖਹਿਰਾ ਹੋਣਾਂ ਬਠਿੰਡਾ ਤੋਂ ਚੋਣ ਲੜੀ ਸੀਗੀ, ਤਾਂ ਉਹਨਾਂ ਦਾ ਜਿਹੜਾ ਆਪਣੇ ਆਪ ਦਾ ਜਿੱਤਣਾ ਤਾਂ ਨਹੀਂ ਹੋਇਆ ਸੀ, ਲੇਕਿਨ ਦੂਜੇ ਪਾਸੇ ਨੁਕਸਾਨ ਜ਼ਰੂਰ ਹੋ ਗਿਆ ਸੀ। ਇਸ ਵਾਰ ਜਿਹੜੇ ਸੁਖਪਾਲ ਸਿੰਘ ਖਹਿਰਾ ਹੋਣੀ ਖੁਦ ਕਿੱਥੇ ਰਹਿੰਦੇ ਉਹ ਪਤਾ ਨਹੀਂ, ਲੇਕਿਨ ਮੈਨੂੰ ਜੋ ਲੱਗਦਾ ਕਿ ਉਹਨਾਂ ਦਾ ਜਿਹੜਾ ਨੁਕਸਾਨ ਆ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਉੱਥੋਂ ਮੌਜੂਦਾ ਐਮਪੀ ਨੇ, ਉਹਨਾਂ ਨੂੰ ਵੀ ਹੋ ਸਕਦਾ।
ਵੱਡੇ ਪੱਧਰ ਤੇ ਹੋ ਸਕਦਾ। ਸੋ ਆਉਣ ਵਾਲਾ ਸਮਾਂ ਦੱਸੇਗਾ ਇਹ ਸਿਆਸਤ ਕਿੱਧਰ ਨੂੰ ਜਾਂਦੀ ਹੈ, ਕਿਉਂਕਿ ਪਲ ਪਲ ਬਦਲਦੀ ਸਿਆਸਤ ਹੈ ਤੇ ਪਲ ਪਲ ਬਦਲਦੇ ਇਹ ਲੀਡਰ ਨੇ। ਸੋ ਕੁਝ ਦਿਨਾਂ ਦੇ ਵਿੱਚ ਜਿਹੜੀ ਸਥਿਤੀ ਆ ਕਾਫੀ ਸਾਫ਼ ਹੋ ਜਾਵੇਗੀ। ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ Live Punjabi TV ਦੇ ਨਾਲ। ਫਿਰ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਚਰਚਾ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.